ਦੀ ਪੰਜਾਬ ਸਰਕਾਰ ਨੇ ਜਿਹੜੇ ਖਾਸ ਤੌਰ ਤੇ ਵੱਡੇ ਦੋ ਕੰਮ ਕੀਤੇ ਨੇ ਇੱਕ ਤੇ ਜਿਹੜਾ ਧਰਤੀ ਦੇ ਪਾਣੀ ਨੂੰ ਬਚਾ ਲਿਆ ਪਾਣੀ ਦਾ ਪੱਧਰ ਜਿਹੜਾ ਨੀਵਾ ਜਾ ਰਿਹਾ ਸੀ ਹਰ ਸਾਲ 5-7 ਫੁੱਟ ਨੀਵਾ ਜਾਂਦਾ ਸੀ ਉਹ ਅੱਜ ਉੱਪਰ ਆਣਾ ਸ਼ੁਰੂ ਹੋ ਗਿਆ ਨੰਬਰ 1 ਤੇ ਕੰਮ ਔਰ ਦੂਜਾ ਜਿਹੜਾ ਆ ਨਸ਼ਿਆਂ ਦੇ ਖਿਲਾਫ ਇੱਕ ਐਕਸ਼ਨ ਵੱਡਾ ਲੈ ਰਹੇ ਆ ਤੇ ਇਹ ਸਲਾਘਾਯੋਗ ਹੈ ਦੀ ਜਿੰਨੀ ਵੀ ਤਰੀਕ ਕਰ ਲੋ ਉਹ ਘਟਦਾ ਦੇਖੋ ਇਹਨਾਂ ਲੋਕਾਂ ਨੇ ਲੱਖਾਂ ਬਰਬਾਦ ਕਰ ਦਿੱਤੇ ਲੱਖਾਂ ਬੱਚੇ ਮਾਰ ਦਿੱਤੇ ਲੋਕਾਂ ਦੀ ਸ਼ਾਂਤੀ ਜਿਹੜੀ ਹੈ ਘਰਾਂ ਦੀ ਸ਼ਾਂਤੀ ਇਹਨਾਂ ਨੇ ਖੋਲੀ ਔਰ ਇਹਨਾਂ ਨੇ ਪੰਜਾਬ ਦੀ ਬਦਨਾਮੀ ਦੁਨੀਆ ਭਰ ਦੇ ਵਿੱਚ ਕਰਾਈ ਹੈ ਸੋ ਇਹੋ ਜਿਹੜਾ ਸਮਗਲਰ ਵੱਡੇ ਨੇ ਦੇਖੋ ਹੁਣ ਦੋ ਕੰਮ ਕਰਨੇ ਚਾਹੀਦੇ ਨੇ ਇੱਕ ਤੇ ਜਿਹੜੇ ਨਸ਼ੇ ਕਰਦੇ ਨੇ ਉਹਨਾਂ ਨੂੰ ਹੁਣ ਠੀਕ ਕਰਨ ਲਈ ਜਿਹੜੇ ਬੱਚੇ ਲੱਗ ਗਏ ਨੇ ਉਹਨਾਂ ਦਾ ਇਲਾਜ ਪ੍ਰੋਪਰ ਹੋਵੇ ਉਹਦੇ ਲਈ ਚਿੰਤਜਨ ਜਿਹੜਾ ਸਰਕਾਰ ਕਰਨੀ ਕਰਨਾ ਚਾਹੀਦਾ ਮੈਂ ਵੀ ਇਹ ਬੇਨਤੀ ਕਰਾਂਗਾ ਸਰਕਾਰ ਨੂੰ ਕਿ ਉਹਨਾਂ ਦਾ ਇੰਤਜ਼ਾਮ ਕਰੀਏ ਉਹਨਾਂ ਨੂੰ ਬੜਾ ਸੋਹਣਾ ਇਲਾਜ ਦੇ ਕੇ ਉਹਨਾਂ ਨੂੰ ਦੁਬਾਰਾ ਜਿਹੜਾ ਉਹ ਮੁੱਖ ਧਾਰਾ ਚ ਲੈਈਏ ਇਹ ਜਿਹੜੇ ਵੱਡੇ ਸਮਗਲਰ ਨੇ ਜਿਨ੍ਹਾਂ ਲੋਕਾਂ ਦੇ ਬੱਚੇ ਮਾਰੇ ਨੇ ਸਭ ਨੂੰ ਪਤਾ ਹੈ ਕਿ ਵੱਡੇ ਸਮਗਲਰ ਕਿਹੜੇ ਨੇ 10 ਕਿ ਜਣਿਆਂ ਨੂੰ ਤਾਂ ਗੋਲੀ ਮਾਰ ਦੇਣੀ ਚਾਹੀਦੀ ਹੈ ਮਾਰ ਦੇਣਾ ਚਾਹੀਦਾ ਇਹਨਾਂ ਵੱੱਡਿਆਂ ਨੂੰ ਇਹਨਾਂ ਨੂੰ ਜੀਣ ਦਾ ਕੋਈ ਹੱਕ ਹੀ ਨਹੀਂ ਹੈ ਨਾ ਤੇ ਬੇਸ਼ੱਕ ਕਈ ਵਾਰੀ ਕਹਿੰਦੇ ਨੇ ਕਿ ਇਹ ਗੈਰ ਕਾਨੂੰਨੀ ਹੈ ਜਦੋਂ ਕੁੱਤੇ ਹਲਕ ਜਾਣ ਤੇ ਬੱਚਿਆਂ ਨੂੰ ਨੋਚ ਰਹੇ ਨੋਚ ਕੇ ਖਾ ਰਹੇ ਆ ਉਹਨਾਂ ਨੂੰ ਜਿਉਂਦਾ ਹੱਥ ਨੇ ਉਹਨਾਂ ਨੂੰ ਗੋਲੀ ਮਾਰ ਦੇਣੀ ਚਾਹੀਦੀ ਹੈ ਸੋ ਮੇਰਾ ਤੇ ਇਹ ਆ ਕਿ ਜੇ ਮੈਨੂੰ ਕਹਣ ਤਾਂ ਮੈਂ ਗੋਲੀ ਮਾਰ ਦੂੰਗਾ ਇਹ ਨੰਬਰ ਤੇ ਆ। ਇਹ ਮਸਲ ਕਿ ਸਰਕਾਰ ਗੇਟ ਨਹੀਂ ਲੱਗੀ। ਲੇਟ ਹੈ ਮੇਰੇ ਸਾਬ ਨਾਲੇਟ ਹੈ ਇਹ ਪਹਿਲਾਂ ਹੀ ਕਰਨਾ ਚਾਹੀਦਾ ਸੀਗਾ। ਇਹਦੇ ਵਿੱਚ ਹੋਰ ਕਈ ਕੰਮ ਕਰਨਾ ਲੱਗਿਆ। ਮੈਂ ਹਮੇਸ਼ਾ ਕਹਿੰਦਾ ਇੱਕ ਤੇ ਇਹਨਾਂ ਖਿਲਾਫ ਸਖਤ ਐਕਸ਼ਨ ਜਿੰਨੀ ਪ੍ਰਾਪਰਟੀ ਬਣਾਈ ਹੈ ਉਹਨੂੰ ਤਬਾਹ ਕਰ ਦੇਣਾ ਚਾਹੀਦਾ ਉਹਨੂੰ ਜਬਤ ਕਰ ਲੈਣਾ ਚਾਹੀਦਾ ਜਿੰਨੀਆਂ ਲੋਕਾਂ ਨੇ ਵੇਚ-ਵੇਚ ਕੇ ਪ੍ਰਾਪਰਟੀਆਂ ਬਣਾਈਆਂ ਨੇ ਚਿੱਟਾ ਵੇਚ-ਵੇਚ ਕੇ ਲੋਕਾਂ ਦੇ ਬੱਚੇ ਮਾਰ-ਮਾਰ ਕੇ ਅੰਦਰ ਔਰ ਦੂਸਰਾ ਜਿਹੜਾ ਹੁਣ ਕੀ ਕੰਮ ਕਰਨ ਵਾਲਾ ਹੈ ਕਿ ਬੱਚਿਆਂ ਨੂੰ ਜਿਸ ਨਾਮ ਹੈ ਹੁਣ ਟੂਰਨਾਮੈਂਟ ਕਰਵਾ ਰਹੇ ਹਾਂ ਖੇਡਾਂ ਪ੍ਰਤੀ ਪ੍ਰੇਰਿਤ ਕਰਕੇ ਉਹਨਾਂ ਨੂੰ ਖੇਡ ਦੇ ਮੈਦਾਨਾਂ ਦੇ ਵਿੱਚ ਲਿਆਉਣਾ ਚਾਹੀਦਾ ਉਹਨਾਂ ਨੂੰ ਕੋਈ ਨਾ ਕੋਈ ਰਜਗਾਰ ਦਾ ਇੰਤਜ਼ਾਮ ਕਰਨਾ ਚਾਹੀਦਾ ਸੋ ਤਾਂ ਕਿ ਬੱਚੇ ਪੜ੍ਹਾਈ ਵੱਲ ਪ੍ਰੇਰਿਤ ਕਰਨਾ ਚਾਹੀਦਾ ਤਾਂ ਕਿ ਬਿੱਲੇ ਰਹਿ ਕੇ ਜਿਹੜੇ ਪੁੱਠੇ ਕੰਮ ਚਿਲ ਵਿਚਾਰੇ ਲਾ ਲਿੰਦੇ ਨੇ ਇਹ ਸਮਗਲਰ ਖੁਦ ਲਾਉਂਦੇ ਨੇ ਕਿਉਂਕਿ ਉਹਨਾਂ ਦੀ ਸੇਲ ਵੱਧਦੀ ਆ ਉਹਨਾਂ ਦੀ ਗਾਹਕੀ ਵੱਧਦੀ ਆ ਕਿ ਇਹ ਉਹਨਾਂ ਨੂੰ ਜਿਹੜਾ ਬੱਚਿਆਂ ਨੂੰ ਲਾ ਕੇ ਉਦੋਂ ਬਾਅਦ ਬੱਚੇ ਆ ਲੁੱਟਾਂ ਖਵਾ ਕਰਨ ਲੱਗ ਜਾਂਦੇ ਨੇ ਚੋਰੀਆਂ ਕਰਨ ਲੱਗ ਜਾਂਦੇ ਨੇ ਚੇਨ ਸਨੇਚਿੰਗ ਕਰਦੇ ਨੇ ਕਈ ਕੁਛ ਪੁੱਠੇ ਕੰਮ ਕਰਦੇ ਨੇ ਇਹਦੇ ਨਾਲ ਸਾਰੇ ਪੰਜਾਬ ਦਾ ਜਿਹੜਾ ਮਾਹੌਲ ਆ ਉਹ ਖਰਾਬ ਹੋ ਗਿਆ ਲੋਕਾਂ ਦਾ ਘਰੋਂ ਬਾਹਰੋਂ ਨਿਕਲਣਾ ਡੁੱਬਰ ਹੋ ਗਿਆ ਸੋ ਇਹ ਜਿਹੜਾ ਐਕਸ਼ਨ ਲੈਂਦੇ ਨੇ ਮੈਂ ਇਹ ਕਹਾਂਗਾ ਇਹਨੂੰ ਕਿਤੇ ਵੱਧ ਸਖਤ ਐਕਸ਼ਨ ਜਿਹੜਾ ਉਹ ਲੈਣਾ ਚਾਹੀਦਾ ਹੈ ਇਹ ਬੰਦਿਆਂ ਨੂੰ ਜਿਉਣ ਦਾ ਹੱਕ ਨਹੀਂ ਖਤਮ ਕਰ ਦੇਣੇ ਚਾਹੀਦੇ ਹੈ ਪੁਲਿਸ ਦੇ ਵੀ ਕਾਲੀਆਂ ਪੇਡਾਂ ਮੌਜੂਦ ਹੈ ਜਿਹੜਾ ਇਹ ਸਾਬਤ ਕਉਂਦੀ ਡਿਸਮਿਸ ਕਰਕੇ ਘਰ ਭੇਜਣਾ ਚਾਹੀਦਾ ਹੈ ਜਿਹੜਾ ਬੰਦਾ ਚਾਹੇ ਉਹ ਸਿਆਸੀ ਲੀਡਰ ਹੈ ਆ ਜਿਹੜੇ ਪਿੱਛੇ ਲੀਡਰ ਇਹਨਾਂ ਦੀ ਪੁਸ਼ਤਪਨਾ ਨਹੀਂ ਕਰਦੇ ਨੇ ਉਹਨਾਂ ਖਿਲਾਫ ਵੀ ਐਕਸ਼ਨ ਉਹਨਾਂ ਨੂੰ ਜੇਲ੍ਹ ਦਿਖਾਣੀ ਚਾਹੀਦੀ ਹੈ ਔਰ ਜਿਹੜੇ ਬੰਦੇ ਕੋਈ ਇਹਦਾ ਸਮਗਰਭੀ ਕਿਸੇ ਚਿੱਟਾ ਵਿੱਚ ਨਸ਼ੇ ਵਿੱਚ ਨਾਲ ਦੀ ਸਪੋਰਟ ਕਰਦਾ ਹੈ बिल्कुल खत्म कर देना चाहिए हम ग्राउंड है कल भी एस एस पी खुद ग्राउंड ने दबाव पाया देखो मैं सरदार भगवंत मान इन्होंने ड्यूटी लाई है ਕਿ ਕਿਸੇ ਵੀ ਕੀਮਤ ਤੇ ਨਸ਼ਾ ਖਤਮ ਹੋਣਾ ਚਾਹੀਦਾ ਸੋ ਇਹ ਉਦਾਇ ਨਤੀਜਾ ਹੈ ਜਿਹੜੀਆਂ ਇਨਸਟਰਕਸ਼ਨ ਮਿਲੀਆਂ ਨੇ ਤੇ ਘਰਾਂ ਤੇ ਹੁਣ ਪੂਰੇ ਫਿਰਦੇ ਨੇ ਸਮਗਲਣ ਦੇ ਪਿੱਛੇ ਲੱਗੇ ਆ ਬਹੁਤ ਹੀ ਵਧੀਆ ਕੰਮ ਹੈ ਬਹੁਤ ਵਧੀਆ ਮੈਂ ਜਿੰਨੀ ਛਲਾਕਾ ਕਰ ਲਵਾਂ ਓਨੀ ਘਟ ਗਈ ਇਹ ਸਰ 100% ਨਸ਼ਾ ਬੰਦ ਹੋਊਗਾ ਬਿਲਕੁਲ ਬੰਦ ਹੋਊਗਾ ਨਸ਼ਾ ਬੰਦ ਹੋਊਗਾ